ਝੋਲੀ ਝਾਲੀ ਪੂਰੀ ਬਣਦੀ ਆ ਦੋਸਤੋ ਥੱਲੇ ਇਹਦੇ। ਬਾਕੀ ਦੋਸਤੋ, ਤੁਸੀਂ ਆਪਦੀ ਸਮਝ ਨਾਲ ਖਰੀਦ ਕੇ ਇਹਨੂੰ ਲਿਜਾ ਸਕਦੇ ਆ। ਸੋ ਬਹੁਤ ਹੀ ਚੰਗੀ ਤੇ ਸੋਹਣੀ ਝੋਟੀ ਆ। ਬਾਕੀ ਦੋਸਤੋ, ਹੁਣ ਤਾਂ ਤਿੰਨ ਕੁ ਮਹੀਨੇ ਦੇ ਵਿੱਚ ਇਹਨੂੰ ਚੰਗਾ ਸੀਮਨ ਲੱਗ ਸਕਦਾ। ਕੋਈ ਆਪਦੀ ਸਮਝ ਨਾਲ ਵੀਰ ਕੋਈ ਵੀ ਇਹਨੂੰ ਸੀਮਨ ਚੰਗਾ ਲਾ ਕੇ, ਕਿਸੇ ਚੰਗੇ ਬੁੱਲ ਤੋਂ ਗੱਭਣ ਕਰਾ ਕੇ ਤੇ ਆਪਦੇ ਫਾਰਮ ਤੇ ਛੇਤੀ ਦੁੱਧ ਤੇ ਕਾਬਲ ਕਰ ਸਕਦਾ, ਕਿਉਂਕਿ ਝੋਟੀ ਪਲੀ ਪਲਾਈ ਆ। ਜਿਹੜਾ ਪਲਿਆ ਡੰਗਰ ਹੁੰਦਾ ਦੋਸਤੋ, ਉਹਨੂੰ ਬਹੁਤਾ ਟਾਈਮ ਨਹੀਂ ਲੱਗਦਾ ਹੁੰਦਾ ਮੰਨ ਲਓ ਨਵੇਂ ਦੁੱਧ ਹੋਣ ਨੂੰ। ਬਾਕੀ ਐਡਰੈਸ ਫੇਰ ਨੋਟ ਕਰਵਾ ਦਾਂ, ਅਮਨਦੀਪ ਸਿੰਘ, ਪਿੰਡ ਕਾਲੀਆਂ ਵਾਲਾ, ਤਹਿਸੀਲ ਧਰਮਕੋਟ ਆ ਦੋਸਤੋ ਤੇ ਜ਼ਿਲ੍ਹਾ ਮੋਗਾ ਵਾ। ਸੋ ਇਹ ਸੀਗੇ ਅੱਜ ਦੀ ਝੋਟੀ। ਸੋ ਕਿੱਦਾਂ ਲੱਗੀ ਦੋਸਤੋ, ਜਰੂਰ ਦੱਸਿਓ, ਤਾਂ ਕਿ ਜਿਹੜੇ ਹੋਰ ਵੀ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਐਨੀਮਲ ਆਉਣ, ਜੇ ਕੋਈ ਕਮੀ ਪੇਸ਼ੀ ਹੋਵੇ ਤਾਂ ਉਹ ਵੀ ਦੂਰ ਕਰੀਏ। ਸੋ ਵੀਡੀਓ ਨੂੰ ਜਿਹੜੇ ਵੀਰ ਸ਼ੇਅਰ ਕਰਦੇ ਆ, ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਭਰਾਵੋ ਕਿ ਤੁਸੀਂ ਜਿਹੜੀ ਇਹ ਵੀਡੀਓ ਸ਼ੇਅਰ ਕਰਦੇ ਆ।